ਜਦੋਂ ਫਾਊਂਡੇਸ਼ਨ ਦਾ ਜਾਂ NGO ਦਾ ਨਾਮ ਆ ਜਾਂਦਾ ਹੈ ਤਾਂ ਲੋਕਾਂ ਦੇ ਮਨ ਦੇ ਵਿੱਚ ਬੜੇ ਸਵਾਲ ਖੜੇ ਹੋ ਜਾਂਦੇ ਨੇ, ਭਾਵੇਂ ਤੁਹਾਨੂੰ ਸਵਾਲ ਕੌੜਾ ਹੀ ਲੱਗੇ ਵੀ ਸ਼ਾਇਦ ਇਹ NGO ਜਾਂ ਫਾਊਂਡੇਸ਼ਨ ਕੋਈ ਰੁਪਈਆਂ ਲਈ ਬਣਾਈ ਗਈ ਹੈ।
ਜਦੋਂ ਮੁਸੀਬਤਾਂ ਆਉਂਦੀਆਂ ਨਾ ਸਾਡੇ ਪੰਜਾਬ ਤੇ, ਪੰਜਾਬ ਦੇ ਕੀ ਪੂਰੇ ਦੇਸ਼ ਤੇ, ਬਹੁਤ ਸਾਰੀਆਂ NGO ਉਦੋਂ ਹੋਂਦ ਵਿੱਚ ਆਉਂਦੀਆਂ ਨੇ। ਮੈਂ 1992 ਦਾ ਲੱਗਿਆ ਹੋਇਆ, ਕਾਰਗਲ ਵੀ ਵੰਡ ਕੇ ਆਏ ਸੀ, ਗੁਜਰਾਤ ਵੀ, ਉੜੀਸਾ ਵੀ, ਜਿੱਥੇ ਜਿੱਥੇ ਸੋਕਾ ਪਿਆ ਰਾਜਸਥਾਨ 'ਚ ਉਦੋਂ ਵੀ ਲੱਗੇ ਹੁੰਦੇ। ਤੇ ਮੈਨੂੰ ਲੱਗਦਾ ਮੈਂ ਤਾਂ ਅਮੀਰ ਬਹੁਤ ਹੋਣਾ ਸੀ ਜੇ ਉਦੋਂ ਦਾ ਕਮਾਈ ਕਰਦਾ ਹੁੰਦਾ।
ਬੜਾ ਗੌਰ ਦੇ ਨਾਲ ਚੱਲ ਰਹੇ ਹਾਂ ਕਿ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ, ਜਿੰਨੇ ਦਾਨੀ ਸੱਜਣ ਨੇ, ਵੀ ਸਾਨੂੰ ਪੈਸਾ ਨਾ ਭੇਜੋ, ਸਾਨੂੰ ਜੋ ਜ਼ਰੂਰਤ ਦੀ ਸਮਾਨ, ਜਿਵੇਂ ਡਾਈ ਹੋ ਗਈ, ਯੂਰੀਆ ਖਾਦ ਹੋ ਗਈ, ਬੀਜ ਹੋ ਗਏ, ਡੀਜ਼ਲ ਹੋ ਗਿਆ, ਉਹ ਭੇਜ ਦਿਓ।
ਬੰਦੇ ਲੜ ਤਾਂ ਰਹੇ ਨੇ ਜ਼ਿੰਦਗੀ ਨਾਲ, ਇਕੱਲੇ ਹੜ੍ਹ ਕਰਕੇ ਨਹੀਂ, ਹੜ੍ਹ ਤੋਂ ਪਹਿਲਾਂ ਵੀ ਬੜੀਆਂ ਮੁਸੀਬਤਾਂ ਸੀ ਇਹਨਾਂ ਤੇ, ਤੇ ਹੜ੍ਹ ਤੋਂ ਬਾਅਦ ਵੀ ਬਹੁਤ ਮੁਸੀਬਤਾਂ ਹੋਣੀਆਂ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚੋਂ ਤੁਹਾਨੂੰ ਕਵਰੇਜ ਦਿਖਾ ਰਹੇ ਹਾਂ। ਹੁਣ ਪਾਣੀ ਬੇਸ਼ੱਕ ਇਲਾਕਿਆਂ ਦੇ ਵਿੱਚ ਜਿੱਥੇ ਹੜ੍ਹ ਆਏ ਸੀ ਘਟਣਾ ਸ਼ੁਰੂ ਹੋ ਗਿਆ, ਪਰ ਹੁਣ ਇੱਕ ਨਵੀਂ ਜਿਹੜੀ ਉਹਨਾਂ ਲਈ ਰਾਹ ਖੁੱਲ੍ਹਣੇ ਨੇ, ਨਵੀਆਂ ਜਿਹੜੀਆਂ ਔਂਕੜਾਂ ਨੇ, ਉਹ ਸਾਰਾ ਕੁਝ ਚੱਲਣਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਸ ਵਕਤ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਹਜ਼ਾਰਾ ਸਿੰਘ ਵਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਹੰਬਲਾ ਫਾਊਂਡੇਸ਼ਨ ਬਣਾਈ ਗਈ ਹੈ। ਜਿੰਨਾ ਵੀਰ ਨੇ ਜਿਹੜੇ ਦੇ ਵਿੱਚ ਉਹਨਾਂ ਵੱਲੋਂ ਕੋਸ਼ਿਸ਼ ਇਹ ਆ ਕਿ ਜੇ ਕੋਈ ਰਾਸ਼ਨ ਲੈ ਕੇ ਆਉਂਦਾ, ਉਹ ਸਾਰੀਆਂ ਚੀਜ਼ਾਂ ਵੀ ਇੱਥੇ ਲੋੜਵੰਦਾਂ ਤੱਕ ਪਹੁੰਚਾਈਆਂ ਜਾਂਦੀਆਂ ਨੇ। ਜੇ ਕਿਸੇ ਨੂੰ ਸਮੱਸਿਆ, ਉਹ ਵੀ ਇਹ ਸੁਣਦੇ ਨੇ। ਇਸ ਦੇ ਵਿੱਚ Gama Sidhu ਵੀਰ ਨੇ, ਮੁਹਾਰ ਸਾਹਿਬ ਨੇ, ਜਿਹੜੇ ਹੋਰ ਵੀਰ ਨੇ, ਸਾਡੇ ਸਾਰੇ ਸੂਝਵਾਨ ਲੋਕ ਇਸ ਦੇ ਵਿੱਚ ਇਕੱਠੇ ਹੋਏ ਨੇ। ਗੱਲਬਾਤ ਕਰਾਂਗੇ ਗਾਮਾ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਬਾਈ ਜੀ, ਇਹ ਫਾਊਂਡੇਸ਼ਨ ਬਣਾਈ ਹੈ, ਕਿਉਂਕਿ ਲਗਾਤਾਰ ਇੱਕ ਤਾਂ ਪਹਿਲਾ ਸਵਾਲ ਇਹੀ ਹੈ, ਕਿਉਂਕਿ ਜਦੋਂ ਫਾਊਂਡੇਸ਼ਨ ਦਾ ਜਾਂ NGO ਦਾ ਨਾਮ ਆ ਜਾਂਦਾ ਹੈ ਤਾਂ ਲੋਕਾਂ ਦੇ ਮਨ ਦੇ ਵਿੱਚ ਬੜੇ ਸਵਾਲ ਖੜੇ ਹੋ ਜਾਂਦੇ ਨੇ, ਭਾਵੇਂ ਤੁਹਾਨੂੰ ਸਵਾਲ ਕੌੜਾ ਹੀ ਲੱਗੇ ਵੀ ਸ਼ਾਇਦ ਇਹ NGO ਜਾਂ ਫਾਊਂਡੇਸ਼ਨ ਕੋਈ ਰੁਪਈਆਂ ਲਈ ਬਣਾਈ ਗਈ ਹੈ, ਮਾਫ ਕਰਨਾ ਸਵਾਲ, ਪਰ ਲੋਕ ਇਸ ਚੀਜ਼ ਦਾ ਲੋਕਾਂ ਦੇ ਕਿੰਤੂ ਪਰੰਤੂ ਕਰਨ ਲੱਗ ਹੀ ਪੈਂਦੇ ਨੇ। ਹੁਣ ਤੁਸੀਂ ਇਹਦੇ ਪਿੱਛੇ ਦਾ ਆਪਣਾ ਮਕਸਦ ਹੈ ਜਿਹੜਾ ਸਪਸ਼ਟ ਕਰੋ।
ਇਹ ਤੁਸੀਂ ਸਵਾਲ ਨਾ ਕਰਦੇ, ਮੈਂ ਆਪ ਹੀ ਲੈ ਆਉਣਾ ਸੀਗਾ ਕਿ ਬਹੁਤ ਸਾਰੀਆਂ ਜਦੋਂ ਮੁਸੀਬਤਾਂ ਆਉਂਦੀਆਂ ਨਾ ਸਾਡੇ ਪੰਜਾਬ ਤੇ, ਪੰਜਾਬ ਦੇ ਕੀ ਪੂਰੇ ਦੇਸ਼ ਤੇ, ਬਹੁਤ ਸਾਰੀਆਂ NGO ਉਦੋਂ ਹੋਂਦ ਵਿੱਚ ਆਉਂਦੀਆਂ ਨੇ ਤੇ ਉਹਨਾਂ ਦਾ ਬਹੁਤਿਆਂ ਦਾ, ਕਈਆਂ ਦਾ ਮਕਸਦ ਹੀ ਇਹ ਹੁੰਦਾ ਵੀ ਖਾਣਾ। ਉਹ ਜਿਹੜੇ ਲੋਕ ਖਾਂਦੇ ਆ ਤੇ ਦੂਜਿਆਂ ਨੂੰ, ਜਿਹੜੇ ਅਸਲੀ ਕੰਮ ਕਰਦੇ ਉਹਨਾਂ ਨੂੰ ਵੀ ਬਦਨਾਮ ਕਰਦੇ। ਮੈਂ 1992 ਦਾ ਲੱਗਿਆ ਹੋਇਆ, ਕਾਰਗਲ ਵੀ ਵੰਡ ਕੇ ਆਏ ਸੀ, ਗੁਜਰਾਤ ਵੀ, ਉੜੀਸਾ ਵੀ, ਜਿੱਥੇ ਜਿੱਥੇ ਸੋਕਾ ਪਿਆ ਰਾਜਸਥਾਨ 'ਚ ਉਦੋਂ ਵੀ ਲੱਗੇ ਹੁੰਦੇ। ਤੇ ਮੈਨੂੰ ਲੱਗਦਾ ਮੈਂ ਤਾਂ ਅਮੀਰ ਬਹੁਤ ਹੋਣਾ ਸੀ ਜੇ ਉਦੋਂ ਦਾ ਕਮਾਈ ਕਰਦਾ ਹੁੰਦਾ।
ਨਹੀਂ, ਪਰ ਵਧੀਆ ਗੱਲ ਆ ਬਾਈ, ਪਰ ਕਾਰਨ ਇਹ ਹੈ ਵੀ ਸਹੀ ਲੋਕਾਂ ਤੱਕ ਸਮਾਨ ਆ ਜਿਹੜਾ, ਲੋਕਾਂ ਦਾ ਅਕਸਰ ਤੌਰ ਤੇ ਗਿਲਾ ਹੁੰਦਾ ਵੀ ਸਹੀ ਲੋਕ ਨੇ ਜਿਹੜੇ ਉਹ ਰਹਿ ਜਾਂਦੇ ਨੇ ਤੇ ਜੁਗਾੜਬਾਜ਼ੀਆਂ ਕਰਕੇ ਸਮਾਨ ਇੱਕ ਬੰਦਾ ਹੀ ਸਟੋਰ ਕਰੀ ਜਾਂਦਾ। ਉਹ ਤੁਸੀਂ ਜਿਹੜਾ ਉਪਰਾਲਾ ਕੀਤਾ ਉਹਦੇ ਬਾਰੇ ਦੱਸੋ।
ਬਿਲਕੁਲ, ਅਸੀਂ ਇੱਥੇ ਜਗਦੀਪ ਵੜਿੰਗ ਹੋਰੀ ਖੜੇ ਨੇ, ਡਾਕਟਰ ਸਰਜੀਤ ਸਿੰਘ ਸਿੱਧੂ, ਸਾਰੇ ਤਰਲੋਚਨ ਮੁਸਾਫਰ, ਪੀਕੇ, ਜਸਪਾਲ, ਸਾਰੇ ਵੀਰ ਆਏ ਸੀ। ਅਸੀਂ ਇੱਕ ਦਿਨ ਜਦੋਂ ਪਾਣੀ ਸੀਗਾ, ਕਿਉਂਕਿ ਇੱਥੇ ਰਾਸ਼ਨ ਬਹੁਤ ਆਇਆ ਇਸ ਇਲਾਕੇ 'ਚ, ਸਾਰੇ ਇਲਾਕਿਆਂ 'ਚ ਹੀ ਸਾਡੇ ਪੰਜਾਬੀਆਂ ਨੇ ਦਿਲ ਖੋਲ ਕੇ, ਇਵਨ ਕਿ ਯੂਪੀ, ਰਾਜਸਥਾਨ, ਦਿੱਲੀ, ਮਤਲਬ ਦੂਰੋਂ ਦੂਰ ਗੁਜਰਾਤ ਤੋਂ ਵੀ ਆਏ ਲੋਕ, ਮੁਸਲਮਾਨ ਵੀਰ ਆਏ, ਹਿੰਦੂ ਵੀਰ ਆਏ, ਸਾਰੀਆਂ ਕੋਈ ਇੱਥੇ ਜਾਤ ਬਰਾਦਰੀ ਉਹ ਨਹੀਂ ਹੋਈ, ਸਾਰੇ ਧਰਮਾਂ ਨੇ ਦਿਲ ਖੋਲ ਕੇ ਮਦਦ ਕੀਤੀ ਆਪਣੇ ਪੰਜਾਬੀ ਭਰਾਵਾਂ ਦੀ, ਮੋਢੇ ਨਾਲ ਮੋਢਾ ਜੋੜ ਕੇ ਖੜੇ। ਤੇ ਅਸੀਂ ਦੇਖਿਆ ਕਿ ਇਹ ਵੀਰ ਵੀ ਆਏ ਜੋ, ਕਿਉਂਕਿ ਮੈਂ ਇਲਾਕੇ 'ਚ ਹੀ ਰਹਿੰਦਾ ਸੀ ਤੇ ਵੇਖਿਆ ਕਿ ਇੱਥੇ ਰਾਸ਼ਨ ਦੀ ਬਹੁਤ ਤਾਤ ਹੋ ਗਈ ਆ ਤੇ ਹੁਣ ਆਪਾਂ ਕੀ ਕੀਤਾ ਜਾਵੇ। ਹੁਣ ਅਗਲਾ ਅਸੀਂ ਫਿਰ ਮੁੜ ਵਸੇਬਾ ਕੈਂਪ ਜਿਹੜਾ ਉਹ ਸ਼ੁਰੂ ਕਰਨ ਦਾ ਤਹੱਈਆ ਕੀਤਾ ਕਿ ਅਸੀਂ ਲਾਈਏ ਹੰਬਲਾ ਫਾਊਂਡੇਸ਼ਨ ਦੇ ਨਾਂ ਹੇਠ। ਔਰ ਹੰਬਲਾ ਫਾਊਂਡੇਸ਼ਨ ਸਾਰੇ ਸਾਡੇ ਇੰਡਸਟਰੀ ਦੇ ਲੋਕ ਨੇ। ਔਰ ਹਾਂ, ਬਿਲਕੁਲ ਨਵੀਂ ਬਣਾਈ ਹੈ ਬਿਲਕੁਲ ਅਸੀਂ, ਔਰ ਨਵੀਂ ਹੋਂਦ ਚ ਆਈ।
ਇਹ ਸੱਜਰੀ ਤਿਆਰ ਕਰੀ ਆ?
ਅਸੀਂ ਸਾਰੇ ਇੰਡਸਟਰੀ ਦੇ ਲੋਕ ਜੁੜੇ ਹੋਏ ਹਾਂ ਔਰ ਨਾਲ NRIs ਵੀ ਹੈਗੇ ਆ, ਉਹ ਸਮਾਜ ਸੇਵੀ ਲੋਕ ਵੀ ਹੈਗੇ ਆ ਉਹ ਜਿਹੜੇ ਜੁੜੇ ਹੋਏ। ਅਸੀਂ ਹੁਣ ਸਰਵੇ ਕਰ ਰਹੇ ਹਾਂ ਨਾ ਪਿੰਡਾਂ ਦੇ ਵਿੱਚ, ਜਿਹੜੇ ਤੁਸੀਂ ਪਿੰਡ ਪਿੱਛੇ ਸ਼ਾਇਦ ਤੁਸੀਂ ਦੇਖ ਕੇ ਆਏ ਹੋਵੋਗੇ।
ਹਾਂਜੀ, ਟੈਂਡੀ ਵਾਲਾ ਹੋ ਗਿਆ।
ਹਾਂ, ਟੈਂਡੀ ਵਾਲਾ ਹੋ ਗਿਆ, ਜਿੰਨੇ ਵੀ ਛੀਨੇ ਵਾਲੇ ਝੁੱਗੇ, ਜਿੰਨੇ ਵੀ ਇੱਧਰ ਪਿੰਡ ਹੈਗੇ, ਇੱਧਰ 15 ਕੁ ਪਿੰਡ ਹੈਗੇ ਆ।
ਜੀ।
ਤਾਂ ਜਿੱਥੇ ਜਿੱਥੇ ਜਿੰਨਾ ਨੁਕਸਾਨ ਹੋਇਆ ਉਹਦਾ ਸਰਵੇ ਕਰਕੇ ਅਸੀਂ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ, ਖਾਸ ਕਰਕੇ ਛੋਟੇ ਕਿਸਾਨ ਜਿਹੜੇ ਹੈਗੇ, ਉਹਨਾਂ ਦੀਆਂ ਜ਼ਮੀਨਾਂ ਨੂੰ ਉਪਜਾਊ ਬਣਾਉਣ ਦਾ ਹੀਲਾ ਕਰ ਰਹੇ ਹਾਂ, ਕਿਉਂਕਿ ਇਹਨਾਂ ਨੂੰ ਅੱਗੇ ਜਾ ਕੇ ਇਹ ਮੁਸ਼ਕਲਾਂ ਆਉਣੀਆਂ ਕਿ ਇਹਨਾਂ ਦੀਆਂ ਜ਼ਮੀਨਾਂ ਉਪਜਾਊ ਕਿਵੇਂ ਹੋਣ।
ਜੀ ਜੀ। ਹੂੰ।
ਉਹਨਾਂ ਜ਼ਮੀਨਾਂ ਨੂੰ ਤੇਲਾਂ ਦੀ, ਬੀਜਾਂ ਦੀ, ਟਰੈਕਟਰਾਂ ਦੀ ਲੋੜ ਪੈਣੀ, ਉਹ ਅਸੀਂ ਮੁਹੱਈਆ ਕਰਾਵਾਂਗੇ। ਪਲੱਸ ਇਸ ਇਲਾਕੇ ਦੇ ਜਿੰਨੇ ਬੱਚੇ ਹੈਗੇ ਆ, ਕਿਉਂਕਿ ਇਹਨਾਂ ਕੋਲ ਤਾਂ ਹੁਣ ਖਾਣ ਨੂੰ ਲਾਲੇ ਪਏ ਹੋਏ ਆ, ਤੇ ਉਹਨਾਂ ਬੱਚਿਆਂ ਦੀਆਂ ਫੀਸਾਂ ਹੈਗੀਆਂ ਕਿਸੇ ਦੀ 1800, ਕਿਸੇ ਦੀ 2000, ਜਿਹੜੀ ਐਜੂਕੇਸ਼ਨ ਦੀ ਬੋਰਡ ਦੀ ਪ੍ਰੀਖਿਆ ਦੀ ਜਾਂਦੀ ਹੈ, ਫੀਸ ਜਾਂਦੀ ਹੈ, ਤਾਂ ਨੀਅਰ ਅਬਾਊਟ 6-7 ਲੱਖ ਹੋਰ ਰੁਪਈਆ ਬਣਦਾ। ਉਹ ਵੀ ਅਸੀਂ ਹੰਬਲਾ ਫਾਊਂਡੇਸ਼ਨ ਵੱਲੋਂ ਇਹਨਾਂ ਸਾਰੇ ਸਕੂਲਾਂ ਦੇ ਜਿੰਨੇ ਇੱਧਰ ਵਾਲੇ ਡੁੱਬੇ ਹੋਏ ਬੱਚਿਆਂ ਦੇ ਜਿਹੜੇ ਹੈਗੇ ਸਕੂਲ ਹੈਗੇ ਆ, ਉਹਨਾਂ ਨੂੰ ਅਸੀਂ ਆਪਣੇ ਕੋਲੋਂ ਹੰਬਲਾ ਫਾਊਂਡੇਸ਼ਨ ਔਰ ਜਿਹੜੀ ਦੂਜੀ ਹੈਗੀ ਤੇਲ, ਖਾਦਾਂ, ਬੀਜਾਂ ਦਾ, ਉਹ ਸਾਰਾ ਅਸੀਂ ਕਰਨ ਨੂੰ ਤਿਆਰ ਬੈਠੇ ਹਾਂ। ਔਰ ਪ੍ਰਮਾਤਮਾ ਇਹ ਦਿਨ ਇਹਨਾਂ ਨੂੰ ਨਾ ਵਿਖਾਵੇ, ਪਰ ਮੁਸੀਬਤ ਹੈ ਤੇ ਅਸੀਂ ਇਹਨਾਂ ਦੇ ਨਾਲ ਖੜੇ ਹਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਕੀ ਕਹਿਣਾ ਚਾਹੋਗੇ? ਤੁਸੀਂ ਵੀ ਇਸ ਫਾਊਂਡੇਸ਼ਨ ਦੇ ਨਾਲ ਜੁੜੇ ਹੋਏ ਹੋ, ਤੁਸੀਂ ਆਪਣੇ ਵੱਲੋਂ ਕੀ ਉਪਰਾਲਾ ਕਰੋਗੇ? ਕਿਉਂਕਿ ਤੁਸੀਂ ਕਾਲਜ ਵੀ ਚਲਾਇਆ ਤਾਂ ਤੁਹਾਨੂੰ ਖੁਦ ਨੂੰ ਪਤਾ ਹੋਵੇਗਾ ਕਿ ਬੱਚਿਆਂ ਦੀ ਜੇ ਪੜ੍ਹਾਈ ਮਿਸ ਹੋ ਜਾਵੇ, ਕਿਉਂਕਿ ਜ਼ਿੰਦਗੀ ਦੇ ਵਿੱਚ ਪੜ੍ਹਾਈ ਦਾ ਬਹੁਤ ਅਹਿਮ ਰੋਲ ਹੈ। ਜੇ ਹੁਣ ਬੱਚੇ ਸਕੂਲ ਨਹੀਂ ਜਾਣਗੇ ਜਾਂ ਪੜ੍ਹਾਈ ਉਹਨਾਂ ਦੀ ਮਿਸ ਹੋ ਜਾਵੇਗੀ ਤਾਂ ਜ਼ਿੰਦਗੀ ਦਾ ਇੱਕ ਮੋੜ ਹੋਰ ਤੋਂ ਉਹਨਾਂ ਦੀ ਜ਼ਿੰਦਗੀ ਦਾ ਕੱਟਿਆ ਜਾਵੇਗਾ। ਤੁਸੀਂ ਇਸ ਬਾਰੇ ਕੀ ਕਹਿਣਾ
ਬਿਲਕੁਲ ਜੀ, ਜਿਸ ਤਰ੍ਹਾਂ ਕਿ ਸਿੱਧੂ ਸਾਹਿਬ ਨੇ ਦੱਸਿਆ ਕਿ ਅਸੀਂ DO ਕੋਲੋਂ ਸਾਰਾ ਡਾਟਾ ਲਿਆ ਵੀ ਜਿੰਨੇ ਪਲੱਸ 2 ਦੇ ਔਰ ਮੈਟ੍ਰਿਕ ਦੇ ਬੱਚੇ ਇੱਥੇ ਹੈਗੇ, ਉਹਨਾਂ ਦੀ ਫੀਸ ਤਾਂ ਭਰ ਹੀ ਰਹੇ ਆ। ਪਲੱਸ ਮੇਰੇ ਕੋਲ ਕਿਉਂ ਯੂਨੀਵਰਸਿਟੀ ਦੇ ਜਿਹੜੀਆਂ ਐਡਮਿਸ਼ਨ ਡੇਟ ਉਹ ਲੰਘ ਚੁੱਕੀਆਂ, ਲੇਕਿਨ ਮੇਰੇ ਕੋਲ ਇੱਕ ਜਗਤ ਗੁਰੂ ਨਾਨਕ ਦੇਵ ਓਪਨ ਯੂਨੀਵਰਸਿਟੀ ਦਾ ਸੈਂਟਰ ਵੀ ਹੈ ਜੋ ਕਿ ਪੰਜਾਬ ਸਰਕਾਰ ਦਾ ਪਟਿਆਲੇ ਤੋਂ।
ਜੀ? ਠੀਕ ਹੈ ਜੀ,
ਤਾਂ ਅਸੀਂ ਉਹ ਪੇਰੈਂਟਸ ਨੂੰ ਵੀ ਦੱਸ ਰਹੇ ਹਾਂ ਵੀ ਜਿਹੜੇ ਬੱਚੇ ਪਲੱਸ 2 ਤੋਂ ਬਾਅਦ ਕਾਲਜ ਵੀ ਪੜ੍ਹਨਾ ਚਾਹੁੰਦੇ ਆ, ਤੇ ਅਸੀਂ ਉਸ ਓਪਨ ਯੂਨੀਵਰਸਿਟੀ ਵਿੱਚ ਉਹਨਾਂ ਨੂੰ ਫ੍ਰੀ ਆਫ ਕਾਸਟ ਜਿਹੜੀ ਐਡਮਿਸ਼ਨ ਕਰਾਵਾਂਗੇ, ਉਹਨਾਂ ਦੇ ਪੇਪਰ ਵੀ ਕਰਾਵਾਂਗੇ, ਉਹ ਸੈਂਟਰ ਵੀ ਮੇਰੇ ਕਾਲਜ ਬਣਦਾ।
ਠੀਕ ਹੈ,
ਔਰ ਦੂਸਰਾ ਜਿਹੜਾ ਕੁਐਸਚਨ ਤੁਸੀਂ ਸਭ ਤੋਂ ਪਹਿਲਾਂ ਪੈਸੇ ਵਾਲਾ ਪੁੱਛਿਆ ਸੀ, ਉਹ ਅਸੀਂ ਬੜਾ ਗੌਰ ਦੇ ਨਾਲ ਚੱਲ ਰਹੇ ਹਾਂ ਕਿ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਜਿੰਨੇ ਦਾਨੀ ਸੱਜਣ ਵੀ ਸਾਨੂੰ ਪੈਸਾ ਨਾ ਭੇਜੋ, ਸਾਨੂੰ ਜੋ ਜ਼ਰੂਰਤ ਦੀ ਸਮਾਨ ਜਿਵੇਂ ਡਾਈ ਹੋ ਗਈ, ਯੂਰੀਆ ਖਾਦ ਹੋ ਗਈ, ਬੀਜ ਹੋ ਗਏ, ਡੀਜ਼ਲ ਹੋ ਗਿਆ, ਉਹ ਭੇਜ ਦਿਓ ਜਾਂ ਕਿਸੇ ਡੀਲਰ ਕੋਲੇ ਪੈਸੇ ਜਮ੍ਹਾਂ ਕਰਾ ਦਿਓ, ਅਸੀਂ ਡਾਇਰੈਕਟ ਉੱਥੋਂ ਚੱਕ ਲਵਾਂਗੇ। ਤੇ ਅਸੀਂ ਇਸ ਦਾ ਇੱਕ ਪ੍ਰੋਪਰ ਰਿਕਾਰਡ ਵੀ ਕਰ ਰਹੇ ਹਾਂ।
ਠੀਕ ਹੈ,
ਹਾਲਾਂਕਿ ਹੰਬਲਾ ਫਾਊਂਡੇਸ਼ਨ ਹੁਣੇ ਬਣਾਈ ਤੇ ਇਹਦੀ ਰਜਿਸਟ੍ਰੇਸ਼ਨ ਨਹੀਂ ਹੋਈ, ਲੇਕਿਨ ਮੈਂ ਆਪਣੀ ਕਾਲਜ ਦੀ ਜਿਹੜੀ ਸੁਸਾਇਟੀ ਸਾਡੀ ਪੰਚਨਾਦ ਐਜੂਕੇਸ਼ਨ ਕਲਚਰ ਸੁਸਾਇਟੀ, ਉਹਦੇ ਅੰਡਰ ਹੀ ਅਸੀਂ ਇਸ ਹਮਲਾ ਫਾਊਂਡੇਸ਼ਨ ਦਾ ਜਿਹੜਾ ਸਾਰਾ ਅਕਾਊਂਟ ਜਿਹੜਾ ਉਹ ਮੇਨਟੇਨ ਕਰ ਰਹੇ ਹਾਂ, ਜਿਹਦਾ ਪ੍ਰੋਪਰ ਆਡਿਟ ਹੋਏਗਾ ਔਰ ਸਾਰਿਆਂ ਨੂੰ, ਜਿੰਨੇ ਵੀ ਦਾਨੀ ਸੱਜਣ ਨੇ, ਉਹਨਾਂ ਵਾਸਤੇ ਓਪਨ ਹੋਏਗਾ ਸਾਰਾ, ਕਿੰਨਾ ਪੈਸਾ ਜਾਂ ਕਿੰਨਾ ਸਮਾਨ ਕਿੱਥੋਂ ਆਇਆ ਔਰ ਕਿਹਨੂੰ ਕਿਸ ਤਰੀਕੇ ਨਾਲ ਵੰਡਿਆ ਗਿਆ। ਅਸੀਂ ਬੜਾ ਪਾਰਦਰਸ਼ੀ ਢੰਗ ਨਾਲ ਚੱਲਦੇ ਹਾਂ।
ਠੀਕ ਹੈ, ਧੰਨਵਾਦ ਜੀ। ਸੋ ਬਾਈ ਜੀ, ਕੀ ਕਹਿਣਾ ਚਾਹੋਗੇ? ਜਗਦੀਪ ਬਾਈ, ਤੁਸੀਂ ਫਿਲਮਾਂ ਦੇ ਨਾਲ ਵੀ ਜੁੜੇ ਹੋਏ ਹੋ, ਤਾਂ ਫਿਲਮਾਂ ਦੇ ਵਿੱਚ ਇੱਕ ਉਹ ਕਹਿ ਸਕਦੇ ਆ ਰੀਅਲ ਲਾਈਫ ਹੁੰਦੀ ਹੈ ਨਾ, ਉਹਦੇ ਵਿੱਚ ਇਹਦੇ ਵਿੱਚ ਤੁਸੀਂ ਅਸਲੀਅਤ ਦੇ ਵਿੱਚ ਦੇਖਿਆ ਕਿ ਲੋਕਾਂ ਦੀ ਜ਼ਿੰਦਗੀ ਕਿਵੇਂ ਬਦਲੀ ਹੈ, ਕਿਵੇਂ ਲੋਕਾਂ ਨੂੰ ਇੱਕੋ ਹੀ ਝਟਕੇ ਦੇ ਵਿੱਚ, ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਜ਼ਿੰਦਗੀ ਹੈ ਜਿਹੜੀ ਨਵਾਂ ਮੋੜ ਕੱਟ ਗਈ।
ਪਹਿਲਾਂ ਤਾਂ ਮੈਂ ਸੰਦੀਪ ਤੇਰਾ ਵਿਸ਼ੇਸ਼ ਧੰਨਵਾਦ ਕਰਨਾ ਚਾਹੁੰਦਾ ਕਿ ਮੈਂ ਤੇਰੀਆਂ ਪੋਸਟਾਂ ਦੇਖਦਾ ਰਹਿਣਾ, ਤੂੰ ਡੇ 1 ਤੋਂ ਹੀ ਲੱਗਾ ਹੋਇਆ ਤੇ ਮੇਰੇ ਖਿਆਲ 'ਚ ਸੱਚੀ ਪੱਤਰਕਾਰਤਾ ਵੀ ਇਹੀ ਹੈ।
ਜੀ। Thank you. ਜੀ ਜੀ।
ਤੇ ਪਰ ਸੁਰਜੀਤ ਸਿੱਧੂ ਸਾਹਿਬ ਖੜੇ ਆ, ਉਹ ਲੱਗੇ ਹੋਏ ਨੇ, ਸੱਚਾ ਅਧਿਆਪਕ ਹੋਣਾ ਵੀ ਇਹੀ ਹੈ, ਤੇ ਗਾਮਾ ਬਾਈ ਖੜੇ ਆ, ਉਹ ਵੀ ਤੁਹਾਡੇ ਫੀਲਡ ਦੇ ਹੀ ਆ, ਤੇ ਇਹ ਸੱਚਾਈ ਵਾਲੇ ਬੰਦੇ ਹੀ ਆ ਜਿਹੜੇ ਮੇਰੇ ਖਿਆਲ 'ਚ ਆਪਦਾ ਜਿਹੜਾ ਕੰਮ ਹੈ ਉਹਦੀ ਅਸਲੀ ਜ਼ਿੰਮੇਵਾਰੀ ਕੀ ਹੁੰਦੀ ਹੈ।
ਜੀ ਜੀ ਜੀ।
ਉਵੇਂ ਮੈਨੂੰ ਵੀ ਐਂ ਲੱਗਦਾ ਹੁੰਦਾ ਕਿ ਬਤੌਰ ਰਾਈਟਰ ਜਿਹੜੀਆਂ ਮੈਂ ਕਹਾਣੀਆਂ ਲਿਖਦਾ ਤਾਂ ਉਹ ਇਹਨਾਂ ਲੋਕਾਂ 'ਚੋਂ ਨਿਕਲਦੀਆਂ ਨੇ, ਤੇ ਮੈਂ ਤਾਂ ਜੋ ਲਿਖਦਾ ਹੁੰਦਾ ਵੀ ਰੀਅਲ ਦੇ ਨੇੜੇ ਹੀ ਆ ਉਹ।
ਹੂੰ। ਠੀਕ ਹੈ।
ਤੇ ਅੱਜ ਜਿਹੜੇ ਸਾਡੀ ਜ਼ਿੰਦਗੀ ਦੇ ਰੀਅਲ ਹੀਰੋ ਨੇ, ਉਹਨਾਂ ਤੇ ਕੋਈ ਵਿਪਤਾ ਪਈ ਹੈ ਤੇ ਮੇਰੇ ਖਿਆਲ 'ਚ ਯੋਧੇ ਲੋਕ ਨੇ, ਉਹ ਲੜ ਤਾਂ ਉਹ ਖੁਦ ਹੀ ਰਹੇ ਨੇ, ਅਸੀਂ ਤਾਂ ਮਾੜਾ ਜਿਹਾ ਸਹਾਰਾ ਹੀ ਲਾਉਣਾ।
ਜੀ।
ਤੇ ਜਿਹੜੀ ਸਾਡੀ ਡਿਊਟੀ ਹੈ ਤੇ ਮੇਰੇ ਖਿਆਲ 'ਚ ਉਹ ਸਾਡੀ ਜ਼ਿੰਮੇਵਾਰੀ ਹੈ, ਉਹ ਆਪਣਾ ਕਿਸੇ ਤੇ ਕੋਈ ਅਹਿਸਾਨ ਨਹੀਂ ਆ।
ਹੂੰ।
ਉਨੀ ਕੁ ਡਿਊਟੀ ਤਾਂ ਬਣਦੀ ਹੈ ਕਿ ਬਾਕੀ ਕੰਮ ਥੋੜੇ ਜਿਹੇ ਪਿੱਛੇ ਛੱਡ ਕੇ ਹੁਣ ਆਪਾਂ ਇਸੇ ਚੀਜ਼ ਤੇ ਹੀ ਹੋ ਜਾਈਏ। ਤੇ ਮੈਂ ਇਸ ਏਰੀਏ 'ਚ ਪਹਿਲਾਂ ਅਸੀਂ ਥੀਏਟਰ ਨਾਟਕ ਕਰਨ ਆਉਂਦੇ ਹੁੰਦੇ ਸੀ, ਉਹ ਅਸੀਂ ਸਾਰੇ ਪਿੰਡਾਂ 'ਚ ਕੀਤੇ ਆ, ਪਰ ਹੁਣ ਮੈਂ ਜ਼ਿਆਦਾ ਵਿਚਰਿਆ ਤੇ ਗਰਾਊਂਡ ਤੇ ਜਾ ਕੇ ਪਤਾ ਜਿਹੜਾ ਇੱਕ ਚੀਜ਼ ਮੈਂ ਮਹਿਸੂਸ ਕੀਤੀ ਕਿ ਯਾਰ ਬੰਦੇ ਲੜ ਤਾਂ ਰਹੇ ਨੇ ਜ਼ਿੰਦਗੀ ਨਾਲ, ਇਹ ਇਕੱਲੇ ਹੜ੍ਹ ਕਰਕੇ ਨਹੀਂ, ਹੜ੍ਹ ਤੋਂ ਪਹਿਲਾਂ ਵੀ ਬੜੀਆਂ ਮੁਸੀਬਤਾਂ ਸੀ ਇਹਨਾਂ ਤੇ, ਤੇ ਹੜ੍ਹ ਤੋਂ ਬਾਅਦ ਵੀ ਬਹੁਤ ਮੁਸੀਬਤਾਂ ਹੋਣੀਆਂ, ਜਿਨ੍ਹਾਂ 'ਚ ਮੇਰੇ ਖਿਆਲ 'ਚ ਜਿਹੜਾ ਆਪਣਾ ਨਕਸ਼ਾ ਉਹਦੇ ਹਿਸਾਬ ਨਾਲ ਵੀ ਹਾਸ਼ੀਏ ਤੇ ਹੀ ਨੇ ਇਹ ਪਿੰਡ।
ਜੀ। ਠੀਕ ਹੈ। ਹੂੰ। ਹੂੰ। ਬਿਲਕੁਲ।
ਤੇ ਜੇ ਆਪਾਂ ਕਹੀਏ ਸਿਸਟਮ ਦੇ ਨਜ਼ਰੀਏ ਤੋਂ ਇਹਨਾਂ ਵੱਲੀ ਬਾਹਲੀ ਕੋਈ ਗੌਰ ਨਹੀਂ ਕੀਤੀ ਗਈ ਮੈਨੂੰ ਲੱਗਦਾ, ਉਧਰੋਂ ਵੀ ਹਾਸ਼ੀਏ ਤੇ ਨੇ।
ਹੂੰ।
ਹਜੇ ਬੇਸਿਕ ਜਿਹੜੀਆਂ ਲੋੜਾਂ ਹੁੰਦੀਆਂ ਸੰਦੀਪ, ਰੋਟੀ, ਕੱਪੜਾ ਤੇ ਮਕਾਨ, ਉਹਦੇ 'ਚ ਆਪਾਂ ਦੋ ਹੋਰ ਜੋੜੀਆਂ ਬਾਅਦ ਦੇ ਵਿੱਚ ਜੁੜ ਗਈਆਂ, ਐਜੂਕੇਸ਼ਨ ਤੇ ਸਿਹਤ।
ਜੀ ਬਾਈ। ਹੂੰ।
ਐਜੂਕੇਸ਼ਨ ਤੇ ਸਿਹਤ ਤਾਂ ਬਹੁਤ ਦੂਰ ਦੀ ਗੱਲ ਹੈ, ਜਿਹੜਾ ਰੋਟੀ, ਕੱਪੜਾ ਤੇ ਮਕਾਨ ਜਿਹੜੀਆਂ ਤਿੰਨ ਬੁਨਿਆਦੀ ਚੀਜ਼ਾਂ ਲੋੜਾਂ ਨੇ, ਉਹ ਵੀ ਇੱਥੋਂ ਤੱਕ ਨਹੀਂ, ਇਸ ਏਰੀਏ ਤੱਕ ਹਜੇ ਤੱਕ ਪਹੁੰਚੀਆਂ ਨੇ, ਤੇ ਉੱਤੋਂ ਪੈ ਗਈ ਹੜ੍ਹਾਂ ਦੀ ਮਾਰ।
ਸਹੂਲਤਾਂ ਨੇ, ਲੋੜਾਂ ਨੇ। ਹੂੰ।
ਤੇ ਉਹ ਤੁਸੀਂ ਤੁਹਾਨੂੰ ਵੀ ਦੱਸਿਆ ਹੀ ਉਹਨਾਂ ਨੇ, ਤੇ ਅਸੀਂ ਵੀ ਹੁਣ ਜਾਣਦੇ ਹਾਂ ਕਿ ਦੂਜੀ ਤੀਜੀ ਵਾਰੀ।
ਬਿਲਕੁਲ। ਪਰ ਮੈਨੂੰ ਲੱਗਦਾ ਬਾਈ ਚਲੋ ਇਹ ਸਵਾਲ ਸ਼ਾਇਦ ਕਿਸੇ ਨੇ ਕੀਤਾ ਨਾ ਹੋਵੇ, ਪਰ ਮੈਨੂੰ ਲੱਗਦਾ ਵੀ ਜੇ ਐਜੂਕੇਸ਼ਨ ਹੁੰਦੀ ਸ਼ਾਇਦ ਬਹੁਤ ਸਾਰੇ ਲੋਕ ਇੱਥੋਂ ਦੀ ਬੋਲੀ ਨੂੰ ਹੋਰ ਤਰੀਕੇ ਦੇ ਨਾਲ ਲੈਂਦੇ ਨੇ, ਮਜ਼ਾਕੀਆ ਲਹਿਜੇ ਦੇ ਵਿੱਚ ਲੈਂਦੇ ਨੇ। ਪਰ ਮੈਨੂੰ ਲੱਗਦਾ ਜੇ ਸਹੀ ਐਜੂਕੇਸ਼ਨ ਲੋਕਾਂ ਤੱਕ ਪਹੁੰਚੇ ਤਾਂ ਉਹਨਾਂ ਦੇ ਜਿਹੜਾ ਲਿਵਿੰਗ ਸਟੈਂਡਰਡ ਆ ਉਹ ਚੇਂਜ ਹੁੰਦਾ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਪੜ੍ਹ ਲਿਖ ਜਾਂਦੇ ਨੇ ਤਾਂ ਉਹਨਾਂ ਦਾ ਸਾਰਾ ਰਹਿਣ ਸਹਿਣ ਵੀ ਚੇਂਜ ਹੁੰਦਾ।
ਜਿਹੜਾ ਮਜ਼ਾਕ ਚ ਲਿਆ ਜਾਣਾ ਕਿਸੇ ਬੋਲੀ ਨੂੰ, ਜਾਂ ਉਹਦਾ ਕਾਰਨ ਇਹੀ ਹੁੰਦਾ ਨਾ ਕਿ ਜਦੋਂ ਅਸੀਂ ਨਵੀਂ ਚੀਜ਼ ਸੁਣਦੇ ਹਾਂ ਜਾਂ ਸਾਨੂੰ ਯੂਨੀਕ ਲੱਗਦੀ ਹੈ, ਜਿਹੜੀ ਸਹਿ ਸੁਭਾਅ ਜਾਂ ਆਮ ਬੋਲਚਾਲ ਦੀ ਭਾਸ਼ਾ ਬਣ ਜਾਂਦੀ ਹੈ, ਉਹ ਤਾਂ ਉਹਨੂੰ ਤਾਂ ਅਸੀਂ ਮਜ਼ਾਕ 'ਚ ਨਹੀਂ ਲੈਂਦੇ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਜੇ ਐਜੂਕੇਸ਼ਨ ਇੱਥੋਂ ਤੱਕ 100% ਪਹੁੰਚੂਗੀ, ਇਹ ਲੋਕੀ ਆਪਦੀ ਬੋਲੀ ਨੂੰ ਰਿਪਰੈਜ਼ੈਂਟ ਕਰਨ ਲਈ ਇਹਨਾਂ ਕੋਲ ਜ਼ਿਆਦਾ ਮੌਕੇ ਹੋਣਗੇ, ਤਾਂ ਕਿੱਥੇ ਮਜ਼ਾਕ ਉੱਡੂਗਾ?
ਬਿਲਕੁਲ।
ਸਾਰੀਆਂ ਚੀਜ਼ਾਂ ਸਹਿਜ ਸੁਭਾਅ ਹੀ ਹੋਣਗੀਆਂ ਨਾ ਫਿਰ।
ਬਿਲਕੁਲ।
ਤੇ ਜਦੋਂ ਮਿਨਿਸਟਰੀ 'ਚ, ਜਦੋਂ ਬਿਊਰੋਕ੍ਰੇਸੀ 'ਚ, ਟੀਚਿੰਗ ਲਾਈਨ 'ਚ ਜੱਜ, ਵਕੀਲ ਸਾਰੇ ਹੋਣਗੇ ਬੰਦੇ, ਤਾਂ ਇਹ ਸਹਿਜ ਸੁਭਾਅ ਲੱਗਣ ਲੱਗ ਜਾਣੀ ਸਾਨੂੰ ਇਹ ਭਾਸ਼ਾ।
ਕਿਉਂਕਿ ਬਾਈ ਇੱਕ ਪਿੰਡ ਦੇ ਵਿੱਚੋਂ ਪੰਜ ਚਾਰ ਬੰਦੇ ਵੀ ਅੱਗੇ ਆ ਜਾਣ ਤਾਂ ਮੈਨੂੰ ਲੱਗਦੀ ਪਿੰਡ ਦਾ ਨਕਸ਼ਾ ਬਦਲ ਜਾਂਦਾ। ਹੁਣ ਇਹ ਜਿਹੜੇ ਪਿੰਡ ਨੇ, ਇਹਨਾਂ ਪਿੰਡਾਂ ਦੇ ਵਿੱਚ ਨਾ ਤਾਂ ਐਜੂਕੇਸ਼ਨ ਉਸ ਤਰੀਕੇ ਦੇ ਨਾਲ ਪਹੁੰਚੀ ਹੈ। ਮੈਨੂੰ ਲੱਗਦੀ ਸਰਕਾਰਾਂ ਵੀ ਕੱਲੀਆਂ ਸ਼ਾਇਦ ਵੋਟਾਂ ਵੇਲੇ ਟੇਂਡੀ ਵਾਲਾ ਪਿੰਡ ਦਿਖ ਜਾਂਦਾ, ਮੈਨੂੰ ਲੱਗਦੀ ਊਂ ਤਾਂ ਦਿਖਦਾ ਵੀ ਨਹੀਂ ਹੋਣਾ।
ਮੈਂ ਤਾਂ ਨਾ ਇੱਕ ਚੀਜ਼ ਮਹਿਸੂਸ ਕੀਤੀ ਫਾਜ਼ਿਲਕਾ ਵਾਲੇ ਪਾਸੇ ਵੀ। ਹੁਣ ਸ਼ੁਭਮਨ ਗਿੱਲ ਉੱਥੋਂ ਦਾ ਮਤਲਬ ਕੈਪਟਨ ਆ ਤੇ ਉਹ ਮਾਣ ਕਰਦੇ ਨੇ ਵੀ ਸਾਡਾ ਬੰਦਾ ਇਹਨਾਂ ਦੇ ਕਾਲਜ ਉਹ ਪੜ੍ਹਿਆ, ਵੀ ਮਾਣ ਕਰਦੇ ਨੇ।
ਹੈਗਾ। ਠੀਕ ਹੈ ਜੀ।
ਤੇ ਮੈਂ ਉਹ ਇਹ ਗੱਲ ਮੈਨੂੰ ਲੱਗਦਾ ਕਿ ਪਤਾ ਨਹੀਂ ਉਹਨਾਂ ਤੱਕ ਪਹੁੰਚਦੀ ਹੋਣੀ, ਸ਼ੁਭਮਨ ਹੋਰਾਂ ਤੱਕ, ਜਾਂ ਜਿਹੜੇ ਫਿਲਮਾਂ 'ਚ ਵੀ ਵੱਡੇ ਵੱਡੇ ਸਟਾਰ ਨੇ, ਕਿ ਤੁਹਾਡੇ ਪਿੰਡ ਦੇ ਲੋਕ ਤੁਹਾਡੇ ਤੇ ਏਡਾ ਮਾਣ ਕਰਦੇ ਨੇ, ਉਹਨਾਂ ਕੋਲੇ ਉਹ ਮੌਕੇ ਨੇ ਆਪਦੀ ਬੋਲੀ ਨੂੰ, ਆਪਦੇ ਲੋਕਾਂ ਨੂੰ ਰਿਪਰੈਜ਼ੈਂਟ।
ਹੂੰ
ਹੁਣ ਮੰਨ ਲਓ ਮੈਂ ਆ ਫਿਲਮਾਂ 'ਚ ਜਾ ਕੇ ਥੋੜਾ ਜਿਹਾ ਚੰਗੇ ਸੂਟ ਬੂਟ ਪਾ ਕੇ ਉਹਨਾਂ ਦੀ ਬੋਲੀ ਬੋਲਣ ਲੱਗ ਪਾ, ਥੋੜਾ ਜਿਹਾ ਭਾਸ਼ਾ ਸੁਧਾਰ ਕਰ ਲਈ, ਅੰਗਰੇਜ਼ੀ ਬੋਲਣ ਲੱਗ ਪਈਏ, ਆਪਦੇ ਏਰੀਆ ਨੂੰ ਭੁੱਲ ਜਾਈਏ, ਤਾਂ ਮਾੜੀ ਗੱਲ ਆ।
ਹੂੰ
ਪਰ ਜੇ ਮੌਕੇ ਮਿਲ ਗਏ ਤਾਂ ਉੱਥੇ ਕਿਉਂ ਨਾ ਆਪਾਂ ਆਪਦੀ ਬੋਲੀ ਨੂੰ ਰਿਪਰੈਜ਼ੈਂਟ ਕਰੀਏ?
ਹੂੰ ਹੂੰ
ਮੌਕਾ ਤਾਂ ਮਿਲ ਹੀ ਗਿਆ।
ਬਿਲਕੁਲ।
ਤਾਂ ਉਹ ਚੀਜ਼ਾਂ ਮੈਨੂੰ ਲੱਗਦਾ ਜਿਹੜੇ ਜਿਹੜੇ ਬੰਦੇ ਕਿਤੇ ਇਸ ਇਲਾਕੇ ਦੇ ਪਹੁੰਚੇ ਵੀ, ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ। ਮੈਨੂੰ ਲੱਗਦਾ ਉਹਦੇ ਨਾਲ ਵੀ ਥੋੜਾ ਥੋੜਾ ਫਰਕ ਪੈ ਸਕਦਾ।
ਅੱਛਾ ਬਾਈ, ਹੁਣ ਕੀ ਮਹਿਸੂਸ ਕੀਤਾ, ਆਖਰੀ ਸਵਾਲ ਹੈ ਕਿ ਹੁਣ ਇਹਨਾਂ ਲੋਕਾਂ ਤੱਕ ਕਿਹੜੀ ਸਹੂਲਤ ਆ ਜਿਹੜੀ ਪਹੁੰਚਣ ਦੀ ਲੋੜ ਹੈ? ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਜਾਂ ਬਾਈ ਗਾਮਾ ਜੀ ਬਾਈ ਜਾਂ ਹੋਰ ਸਰਜੀਤ ਸਾਹਿਬ ਨੇ, ਇਹਨਾਂ ਦੇ ਮਾਧਿਅਮ ਰਾਹੀਂ ਕਿਹੜੀ ਜਿਹੜੀ ਸਹੂਲਤ ਆ ਹਜੇ ਤੱਕ ਨਹੀਂ ਪਹੁੰਚੀ? ਰਾਸ਼ਨ ਪਹੁੰਚ ਰਿਹਾ, ਹੋਰ ਚੀਜ਼ਾਂ ਪਹੁੰਚ ਰਹੀਆਂ ਨੇ, ਜ਼ਿਆਦਾ ਕਿਹੜੀ ਲੋੜ ਆ ਹੁਣ?
ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਕਿ ਜਿਹੜੀਆਂ ਮੈਨੂੰ ਹੁਣ ਇਸ ਵਕਤ ਜਿਹੜਾ ਮਹਿਸੂਸ ਹੋਇਆ, ਜਾਂ ਸਾਨੂੰ ਸਾਰਿਆਂ ਨੂੰ ਅੰਕੜੇ ਵੀ ਸਾਡੇ ਕੋਲ ਹੈਗੇ ਆ, ਸਭ ਤੋਂ ਪਹਿਲੀ ਬੁਨਿਆਦੀ ਲੋੜ ਆ ਡੀਜ਼ਲ, ਖਾਦਾਂ ਤੇ ਬੀਜ।
ਜੀ
ਤੇ ਉਹਦੇ ਨਾਲ ਆਪਾਂ ਥੋੜਾ ਜਿਹਾ ਜੋੜ ਲੈਂਦੇ ਵੀ ਜੇ ਕਿਸੇ ਕੋਲ ਟਰੈਕਟਰ ਨਹੀਂ ਆ, ਕੋਈ ਕਰਾਉਣਾ ਹੈ, ਤਾਂ ਥੋੜੇ ਥੋੜੇ ਜਿਹੜੇ ਕਿਸੇ ਨੂੰ ਟਰੈਕਟਰ ਦੀ ਲੋੜ ਹੋਈ ਤਾਂ ਮਹੀਨੇ ਕੁ ਵਾਸਤੇ ਟਰੈਕਟਰ ਦੇ ਦਿਓ, 15 ਕੁ ਦਿਨਾਂ ਵਾਸਤੇ ਟਰੈਕਟਰ ਦੇ ਦਿਓ। ਲੇਕਿਨ ਡੀਜ਼ਲ, ਖਾਦਾਂ ਤੇ ਬੀਜ ਤਾਂ ਜਿਹੜੇ ਆ ਆਪਾਂ ਨੂੰ ਡੈਫੀਨਿਟਲੀ ਚਾਹੀਦੇ ਆ। ਉਹਦੇ ਨਾਲ ਥੋੜਾ ਪਲੱਸ ਕਰ ਲੈਂਦੇ ਵੀ ਜਿਨ੍ਹਾਂ ਬੱਚਿਆਂ ਦੀ ਦਾਖਲਾ ਫੀਸ ਨਹੀਂ ਗਈ, ਉਹ ਚਾਹੀਦਾ।
ਜੀ
ਪਰ ਮੇਰੀ ਜਿਹੜੀ ਬੇਨਤੀ, ਅਪੀਲ ਹੈ, ਉਹ ਇਸ ਵਕਤ ਜਿਹੜੀ ਗੌਰ ਕਰਨ ਵਾਲੀ ਚੀਜ਼ ਇਹ ਹੈ ਕਿ ਸਭ ਤੋਂ ਜ਼ਿਆਦਾ ਜੇ ਤੁਸੀਂ ਡੀਜ਼ਲ, ਟਰੈਕਟਰ, ਬੀਜ, ਖਾਦਾਂ ਵੱਲ ਨੂੰ ਆਪਾਂ ਧਿਆਨ ਦਈਏ, ਕਿਉਂਕਿ ਰਸਦ ਇੱਥੇ ਬਹੁਤ ਆ ਰਹੀ ਹੈ, ਅੱਜ ਵੀ ਬਹੁਤ ਆ ਰਹੀ ਹੈ ਤੇ ਉਵੇਂ ਮੁੜ ਵੀ ਰਹੀ ਹੈ, ਕਿਉਂਕਿ ਤੂੜੀ ਤੰਦ ਬਾਕੀ ਸਾਰਾ ਕੁਝ ਖਾਣ ਪੀਣ ਵਾਲਾ ਸਮਾਨ ਵਾਪਸ ਹੀ ਮੁੜ ਰਿਹਾ।
ਜੀ ਠੀਕ ਹੈ।
ਪਰ ਜੇ ਬੀਜਾਂ, ਖਾਦਾਂ, ਡੀਜ਼ਲ, ਟਰੈਕਟਰਾਂ ਵੱਲ ਹੋਵਾਂਗੇ ਤਾਂ ਉਹ ਐਕਚੁਅਲੀ ਹੁਣ ਆਪਾਂ ਉਹ ਸਹਾਇਤਾ ਕਰ ਸਕਦੇ ਹਾਂ। ਮੈਨੂੰ ਅੱਜ ਜਸਵੀਰ ਜੱਸੀ ਭਾਜੀ ਨਾਲ ਮੇਰੀ ਗੱਲ ਹੋਈ ਆ, ਉਹ ਕੱਲ ਨੂੰ ਆ ਵੀ ਰਹੇ ਨੇ।
ਠੀਕ ਹੈ।
ਨੀਰੂ ਬਾਜਵਾ ਮੈਡਮ, ਉਹਨਾਂ ਦੇ ਜਿਹੜੇ ਨਾਲ ਪਾਰਟਨਰ ਵੀ ਨੇ ਸੰਤੋਸ਼ ਥਿੱਟੇ, ਉਹ ਵੀ ਕੱਲ ਨੂੰ ਆ ਰਹੇ ਨੇ। ਮੇਰੀ ਗੁਰਨਾਮ ਭੁੱਲਰ ਨਾਲ ਗੱਲ ਹੋਈ ਆ, ਕੰਵਰ ਬਾਈ ਨਾਲ ਗੱਲ ਹੋਈ ਆ, ਚੰਦਰੇ ਬਰਾੜ ਨਾਲ, ਸਾਰੇ ਵੀਰ ਜਿਹੜੇ ਆ ਉਹ ਬੈਠੇ ਨੇ।
ਠੀਕ
ਸਰਤਾਜ ਫਾਊਂਡੇਸ਼ਨ, ਉਹ ਕਹਿੰਦੇ ਵੀ ਅਸੀਂ ਮੈਡੀਕਲ ਕੈਂਪ ਭੇਜ ਰਹੇ ਹਾਂ, ਦੱਸੋ ਕਦੋਂ ਭੇਜੀਏ।
ਠੀਕ ਹੈ।
ਸੋ ਸਾਰੇ ਬੰਦੇ ਰੈਡੀ ਨੇ, ਅਸੀਂ ਸਾਰਿਆਂ ਨੂੰ ਕਹਿ ਵੀ ਦਿੱਤਾ। ਜਿੰਨਾ ਤੱਕ ਹਜੇ ਗੱਲ ਨਹੀਂ ਗਈ, ਸੁਨੇਹਾ ਨਹੀਂ ਪਹੁੰਚਿਆ, ਉਹਨਾਂ ਨੂੰ ਅਸੀਂ ਤੁਹਾਡੇ ਮਾਧਿਅਮ ਨਾਲ ਇਹ ਸੁਨੇਹਾ ਪਹੁੰਚਾਉਣਾ ਕਿ ਬਾਈ ਫਿਰੋਜ਼ਪੁਰ ਚ ਆ, ਹੁਸੈਨੀਵਾਲ ਦੇ ਬਿਲਕੁਲ ਨੇੜੇ ਹਜ਼ਾਰੇ ਵਾਲਾ ਪਿੰਡ ਆ, ਇੱਥੇ ਹੰਬਲਾ ਫਾਊਂਡੇਸ਼ਨ ਵੱਲੋਂ ਕੈਂਪ ਲਾਇਆ। ਇਹ ਕੈਂਪ ਦਾ ਮੇਨ ਮਕਸਦ ਇਹੀ ਹੈ ਕਿ ਆਓ ਰਲ ਮਿਲ ਕੇ ਪਿੰਡਾਂ ਵੱਲ ਨੂੰ ਹੋਈਏ, ਜ਼ਮੀਨਾਂ ਪੱਧਰੀਆਂ ਕਰੀਏ, ਦੁਬਾਰਾ ਫਸਲਾਂ ਖੜੀਆਂ ਕਰਨ ਜੋਗੇ ਕਰੀਏ, ਡੀਜ਼ਲ, ਬੀਜ, ਖਾਦਾਂ, ਟਰੈਕਟਰ, ਇਹਨਾਂ ਚੀਜ਼ਾਂ ਵੱਲ ਧਿਆਨ ਦਈਏ। ਇਹੀ ਮੇਨ ਗੱਲ।
ਧੰਨਵਾਦ ਜੀ। ਓਕੇ ਜੀ। ਸੋ ਇਹ ਸਨ ਜਿਹੜਾ ਤੁਹਾਨੂੰ ਦੱਸ ਦਈਏ ਕਿ ਫਾਊਂਡੇਸ਼ਨ ਬਣੀ ਹੈ ਨਵੀਂ, ਹੰਬਲਾ ਫਾਊਂਡੇਸ਼ਨ, ਤਾਂ ਉਹਦੇ ਤਹਿਤ ਇਹਨਾਂ ਵੀਰਾਂ ਵੱਲੋਂ ਬੇਨਤੀ ਕੀਤੀ ਗਈ ਹੈ, ਲਗਾਤਾਰ ਉਪਰਾਲੇ ਕਰ ਰਹੇ ਨੇ। ਨਾਲ ਹੀ ਇਹਨਾਂ ਨੇ ਇਸ ਫਾਊਂਡੇਸ਼ਨ ਦੇ ਜ਼ਰੀਏ ਇਹ ਮੈਸੇਜ ਵੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਕੋਲੇ ਐਕਚੁਅਲੀ ਦੇ ਵਿੱਚ ਇੱਥੋਂ ਦਾ ਸਾਰਾ ਡਾਟਾ ਇਕੱਠਾ ਕਰੀ ਬੈਠੇ ਨੇ। ਜਿਹੜੇ ਵੀ ਵੀਰ ਨੇ ਉਹ ਇਹਨਾਂ ਵੀਰਾਂ ਤੱਕ ਵੀ ਪਹੁੰਚ ਕਰ ਸਕਦੇ ਨੇ, ਤਾਂ ਜੋ ਤੁਹਾਨੂੰ ਸੌਖਾ ਹੋ ਜੇ ਕਿ ਕਿੱਥੇ ਰਾਸ਼ਨ ਪਹੁੰਚਿਆ, ਕਿੱਥੇ ਨਹੀਂ ਪਹੁੰਚਿਆ, ਜਾਂ ਫਿਰ ਕਿਹੜੀਆਂ ਚੀਜ਼ਾਂ ਦੀ ਬੁਨਿਆਦੀ ਲੋੜਾਂ ਨੇ ਇੱਥੇ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਮਿਲ ਸਕਦੀਆਂ।